ਚੰਡੀਗੜ੍ਹ ਰੋਡ, ਲੁਧਿਆਣਾ। ਫੋਰਟਿਸ ਹਸਪਤਾਲ ਲੁਧਿਆਣਾ ਵੱਲੋਂ ਮੁਫਤ ਵੈਰੀਕੋਜ਼ ਵੈਨਜ ਜਾਂਚ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੀ ਅਗਵਾਈ ਪ੍ਰਸਿੱਧ ਵੈਸਕੂਲਰ ਸਰਜਨ ਡਾਕਟਰ ਰਾਜਦੀਪ ਸਿੰਘ ਛੀਨਾ ਵੱਲੋਂ ਕੀਤੀ ਗਈ। ਡਾਕਟਰ ਰਾਜਦੀਪ ਸਿੰਘ ਛੀਨਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੌਰਾਨ ਦੱਸਿਆ ਕਿ ਇਹ ਫੋਰਟਿਸ ਹਸਪਤਾਲ ਵੱਲੋਂ ਪਹਿਲਾ ਐਸਾ ਕੈਂਪ ਹੈ, ਜਿਸ ਰਾਹੀਂ ਲੋਕਾਂ ਨੂੰ ਵੈਰੀਕੋਜ਼ ਵੈਨਜ ਬਾਰੇ ਜਾਣੂ ਕਰਵਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਕੈਂਪ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਲਗਾਇਆ ਗਿਆ ਹੈ, ਜਿਸ ਵਿੱਚ ਹੁਣ ਤੱਕ ਸੈਂਤੀ ਤੋਂ ਅਠੱਤੀ ਮਰੀਜ਼ਾਂ ਦੀ ਜਾਂਚ ਕੀਤੀ ਜਾ ਚੁੱਕੀ ਹੈ, ਜਦਕਿ ਪੰਦਰਾਂ ਤੋਂ ਵੀਹ ਮਰੀਜ਼ ਹੋਰ ਦੇਖਣੇ ਬਾਕੀ ਹਨ। ਡਾਕਟਰ ਛੀਨਾ ਨੇ ਜਨਤਾ ਨੂੰ ਸੁਨੇਹਾ ਦਿੰਦਿਆਂ ਕਿਹਾ ਕਿ ਰੋਜ਼ਾਨਾ ਘੱਟੋ-ਘੱਟ ਸੱਤ ਤੋਂ ਦਸ ਹਜ਼ਾਰ ਕਦਮ ਚਲੋ, ਰਾਤ ਦਾ ਭੋਜਨ ਸਮੇਂ ਤੇ ਕਰੋ ਅਤੇ ਆਪਣੀ ਸਿਹਤ ਦੀ ਸੰਭਾਲ ਕਰੋ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਇੱਕ ਖਾਸ ਰਿਪੋਰਟ।
ਮੈਂ ਕੰਸਲਟੈਂਟ ਇੰਟਰਵੈਂਸ਼ਨਲ ਰੇਡੀਓਲੋਜਿਸਟ ਹਾਂ ਫੋਰਟਿਸ ਹਸਪੀਟਲ ਮਾਲ ਰੋਡ ਦੇ ਵਿੱਚ, ਤੇ ਅੱਜ ਅਸੀਂ ਕੈਂਪ ਲਾਇਆ ਹੈ ਵੈਰੀਕੋਜ਼ ਵੇਨਸ ਦਾ, ਵੈਰੀਕੋਜ਼ ਵੇਨਸ ਦਾ ਟ੍ਰੀਟਮੈਂਟ ਦਾ, ਜਿਹੜਾ ਅਸੀਂ latest F D A approved treatment ਕਰਦੇ ਹਾਂ, ਜਿਹਨੂੰ ਵੀਨਾ ਸੀਲ ਕਹਿੰਦੇ ਆ।
ਮਾਈਕ ਫੜਿਓ।
ਬੜੀ ਵਧੀਆ ਟੈਕਨੋਲੋਜੀ ਹੈ ਤੇ ਸਾਡੇ ਜਿੰਨੇ ਵੀ ਅਸੀਂ ਪੇਸ਼ੈਂਟ ਅੱਜ ਤੱਕ ਇਹ ਪ੍ਰੋਸੀਜਰ ਨਾਲ ਟ੍ਰੀਟ ਕੀਤੇ ਹਨ ਤੇ ਉਹਨਾਂ ਦੇ ਬਹੁਤ ਚੰਗੇ ਰਿਜ਼ਲਟਸ ਰਹੇ ਹਨ। ਸੋ ਸਾਡੇ ਕੈਂਪ ਲਾਉਣ ਦਾ ਇੱਕ ਇਹ ਤਰੀਕਾ ਸੀ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਸ ਇੱਕ ਤਾਂ ਬਿਮਾਰੀ ਬਾਰੇ ਪਤਾ ਚੱਲੇ ਤੇ ਇਹਦਾ ਕਿਸ ਤਰੀਕੇ ਨਾਲ ਇਲਾਜ ਕੀਤਾ ਜਾਂਦਾ ਹੈ, ਉਹਦਾ ਪਤਾ ਚੱਲੇ, ਤੇ ਬਿਨਾਂ ਕੋਈ ਚੀਰੇ ਦੇ, ਬਿਨਾਂ ਕੋਈ ਟਾਂਕੇ ਦੇ, ਬਿਨਾਂ ਰੀੜ੍ਹ ਦੀ ਹੱਡੀ ਦੇ ਇੰਜੈਕਸ਼ਨ ਦੇ ਇਹ ਵਾਲੀ ਟੈਕਨੋਲੋਜੀ ਯੂਜ਼ ਕਰਕੇ ਅਸੀਂ ਵੈਰੀਕੋਜ਼ ਵੇਨਸ ਦਾ ਇਲਾਜ ਕਰਦੇ ਹਾਂ। ਪੇਸ਼ੈਂਟ ਤੁਰ ਕੇ ਆਉਂਦਾ ਤੇ ਤੁਰ ਕੇ ਘਰ ਵਾਪਸ ਜਾ ਸਕਦਾ।
ਸਰ, ਕਿੰਨੇ ਵਜੇ ਤੱਕ ਕੈਂਪ ਚੱਲ ਰਿਹਾ ਤੁਹਾਡਾ?
ਇਹ ਕੈਂਪ ਸਾਡਾ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੈ। ਅਰਾਊਂਡ ਸੈਂਤੀ ਅਠੱਤੀ ਪੇਸ਼ੈਂਟ ਅਸੀਂ ਹਲੇ ਤੱਕ ਦੇਖ ਲਏ ਹੈ ਤੇ ਪੰਦਰਾਂ ਵੀਹ ਪੇਸ਼ੈਂਟ ਹਲੇ ਹੋਰ ਬੈਠੇ ਹਨ।
ਇਹ ਤੁਹਾਡਾ ਕਿੰਨਵਾਂ ਕੈਂਪ ਆ? ਪਹਿਲਾ ਕੈਂਪ ਹੈ ਕਿ ਅੱਗੋਂ ਵੀ ਲੱਗ ਚੁੱਕੇ ਹੋਏ ਤੁਹਾਡੇ?
ਇਸ ਫੋਰਟਿਸ ਹਸਪੀਟਲ ਚੰਡੀਗੜ੍ਹ ਰੋਡ ਤੇ ਮੇਰਾ ਇਸ ਚੀਜ਼ ਦਾ ਪਹਿਲਾ ਕੈਂਪ ਹੈ।
ਅੱਛਾ ਜੀ, ਤੁਸੀਂ ਇਹਦੇ ਬਾਰੇ ਤੁਸੀਂ ਲੋਕਾਂ ਨੂੰ ਅਵੇਅਰ ਕਰ ਸਕਦੇ ਹੋ ਕਿ ਤੁਸੀਂ ਆਪਣੀ ਸਿਹਤ ਦਾ ਕਿਸ ਤਰ੍ਹਾਂ ਧਿਆਨ ਦੇ ਸਕਦੇ ਹੋ?
ਹਾਂ, ਦੇਖੋ, ਸਾਰਿਆਂ ਨੂੰ ਇਹੀ ਹੁੰਦਾ ਕਿ ਸਾਰੇ ਰੋਜ਼ ਘੱਟ ਤੋਂ ਘੱਟ ਅੱਠ ਤੋਂ ਦਸ ਹਜ਼ਾਰ ਕਦਮ ਚੱਲਿਆ ਕਰਨ, ਚੰਗਾ ਖਾਣਾ ਖਾਇਆ ਕਰਨ, ਠੀਕ ਹੈ, ਤੇ ਰਾਤ ਨੂੰ ਜਿਹੜਾ ਡਿਨਰ ਕਰਨਾ ਹੈ, ਉਹ ਵੀ ਟਾਈਮ ਤੋਂ ਪਹਿਲਾਂ ਕਰਿਆ ਕਰਨ। ਸਿਗਰਟ ਸਮੋਕਿੰਗ ਬੰਦਿਆਂ ਨੂੰ ਨਹੀਂ ਕਰਨੀ ਚਾਹੀਦੀ, ਉਹਦਾ ਵੀ ਇੱਕ ਕਾਜ਼ ਬਣਦਾ ਹੈ। Obesity, weight gain, weight gains ਹੋਣ ਦੇ ਕਾਰਨ ਵੀ ਵੈਰੀਕੋਜ਼ ਵੇਨਸ ਦੀਆਂ ਪ੍ਰੋਬਲਮ ਆਉਂਦੀਆਂ। ਤੇ ਆਪਣੀ ਸਿ- ਸਿਹਤ ਦਾ ਧਿਆਨ ਰੱਖੋ, ਖਾਣਾ ਠੀਕ ਖਾਓ, ਲੰਬੀ ਉਮਰਾਂ ਪਾਓ, ਇਹੀ ਕਹਿੰਦੇ ਹਾਂ ਅਸੀਂ।
ਠੀਕ ਹੈ, thank you sir.